ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ ਸੱਚ ਤੇ ਪਹਿਰਾ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ।
ਮੈਂ ਸਪੈਸ਼ਲੀ ਤਾਂ ਆਇਆ ਸੀ ਇੱਥੇ because ਹੁਣ ਆਪਣੀ ਨਾ ਮਸ਼ੀਨ ਫੇਲੀਅਰ ਕਾਫੀ ਆ ਰਿਹਾ ਗਰਮੀ ਕਰਕੇ। ਗਰਮੀ ਕਰਕੇ ਕਿਸੇ ਨਾ ਕਿਸੇ ਮਸ਼ੀਨ ਦੇ ਵਿੱਚ ਥੋੜੀ ਬਹੁਤ ਐਰਰ ਆ ਰਹੀ ਹੈ, ਠੀਕ ਹੈ? ਸੋ ਜ਼ਿਆਦਾ ਨਹੀਂ, ਬਟ ਜਿਵੇਂ ਸੌ ਦੇ ਵਿੱਚੋਂ ਇੱਕ ਦੇ ਵਿੱਚ ਜਾਂ ਸੌ ਦੇ ਵਿੱਚੋਂ ਦੋ ਵਿੱਚ ਆ ਰਹੀ ਹੈ, ਬਟ ਸਟਿਲ we should all be prepared ਕਿ ਸਾਡੇ ਬੂਥ ਦੇ ਵਿੱਚ ਆਉਂਦੀ ਹੈ ਤਾਂ ਅਸੀਂ ਪੈਨਿਕ ਨਾ ਕਰੀਏ ਉਸ ਚੀਜ਼ ਨੂੰ ਲੈ ਕੇ। ਉਹ ਪ੍ਰੋਸੀਜਰ ਨੂੰ ਚੰਗੀ ਤਰ੍ਹਾਂ ਸਾਨੂੰ ਸਾਰਿਆਂ ਨੂੰ ਐਕਸਪਲੇਨ ਹੋਣਾ ਚਾਹੀਦਾ ਕਿ ਜੇ ਮਸ਼ੀਨ ਆਪਣੀ ਅਹ, ਆਪਣਾ ਜਿਹੜਾ ਸੀਯੂ ਆ, ਉਹਦੇ ਵਿੱਚ ਕੋਈ ਐਰਰ ਆਉਂਦੀ ਹੈ ਜਾਂ ਕਿਸੇ ਚੀਜ਼ ਵਿੱਚ ਕੋਈ ਐਰਰ ਆਉਂਦੀ ਹੈ, ਤਾਂ ਅਸੀਂ ਉਹਨੂੰ ਕਿਹੜੀ ਚੀਜ਼ ਨੂੰ ਬਦਲਣਾ, ਕਿਹੜੀ ਚੀਜ਼ ਨੂੰ ਨਹੀਂ ਬਦਲਣਾ, ਉਹ ਇੱਕ ਵਾਰ ਚੰਗੀ ਤਰ੍ਹਾਂ ਵੈਲ ਵਰਸ ਹੋ ਜਾਓ ਉਸ ਚੀਜ਼ ਨੂੰ ਲੈ ਕੇ, ਕਿਉਂਕਿ ਗਰਮੀ ਦੇ ਵਿੱਚ ਕਾਫੀ ਚਾਂਸਸ ਹੁੰਦੇ ਨੇ ਇਸ ਚੀਜ਼ ਦੇ। ਐਂਡ ਫਾਰਮ ਇੱਕ ਵਾਰ ਚੰਗੀ ਤਰ੍ਹਾਂ ਜਾਓ, ਕਿਉਂਕਿ ਡੀਸੀ ਸਾਹਿਬ ਨੇ ਸਪੈਸ਼ਲੀ ਜਿਹੜੀ ਚੀਜ਼ ਟ੍ਰੇਨਿੰਗ ਚੈੱਕ ਕੀਤੀ ਸੀ ਪਟਿਆਲੇ, ਮੋਸਟਲੀ ਪ੍ਰੈਜ਼ਾਈਡਿੰਗ ਅਫਸਰ ਤੇ ਏਪੀਆਰਓ ਨੂੰ ਫਾਰਮਸ ਬਾਰੇ ਨਹੀਂ ਪਤਾ ਕਿ ਬੇਸਿਕ ਫਾਰਮਸ ਵੀ ਕਿਵੇਂ ਭਰਨੇ। ਸੋ ਉਸ ਚੀਜ਼ ਨੂੰ ਦੇਖ ਲਓ ਇੱਕ ਵਾਰ। ਅਨਦਰ ਥਿੰਗ is, ਇੱਕ ਡੀਈਓ ਬਰਨਾਲਾ ਨੇ ਵੀਡੀਓ ਕੱਢੀ ਆ YouTube ਦੇ ਉੱਤੇ। ਉਹ ਬਹੁਤ ਹੀ ਚਾਲੀ ਮਿੰਟ ਦੀ ਵੀਡੀਓ ਹੈ, ਬਹੁਤ ਹੀ ਇਨਫੋਰਮੇਟਿਵ ਐਂਡ ਕੱਲਾ ਕੱਲਾ ਸਟੈਪ ਜੋ ਤੁਸੀਂ ਜਾ ਕੇ ਉੱਥੇ ਕਰਨਾ। ਤੁਸੀਂ ਇੱਕ ਦਿਨ ਪਹਿਲਾਂ ਗਏ ਤੇ ਐਂਡ ਤੱਕ ਜਦੋਂ ਤੁਸੀਂ ਡਿਸਪੈਚ ਸੈਂਟਰ ਤੇ ਪਹੁੰਚਣਾ, ਉਹ ਚਾਲੀ ਮਿੰਟ ਦੇ ਵਿੱਚ ਕੱਲੀ ਕੱਲੀ ਚੀਜ਼ ਐਕਸਪਲੇਨ ਕੀਤੀ ਗਈ। ਉਹ ਐਵੇਂ ਪੀਪੀਟੀ ਵਗੈਰਾ ਨਹੀਂ ਹੈ।
ਅੱਛਾ, ਕੋਈ ਗੱਲ ਨਹੀਂ, ਪੰਜ ਦਸ ਮਿੰਟ ਵੇਟ ਕਰ ਲੈਂਦੇ।
ਵੀਹ ਪੱਚੀ ਪੇਜ ਪੇਜ ਨੇ, ਕਿਸੇ ਕੈਫੇ ਤੋਂ ਪ੍ਰਿੰਟ ਆਊਟ ਕਢਾ ਲਿਓ ਪੱਚੀ ਪੇਜਾਂ ਦਾ, ਠੀਕ ਹੈ? ਉਹ ਦੋ ਦਿਨ ਦੇ ਵਿੱਚ ਪੜ੍ਹ ਲਓ ਜਿਹੜੀ ਪ੍ਰੈਜ਼ਾਈਡਿੰਗ ਅਫਸਰ ਲੈਣੀ, ਉਹ ਤੁਹਾਡੇ ਲਈ ਬਹੁਤ ਹੈਲਪਫੁਲ ਹੋਵੇਗਾ। ਇੱਕ ਵਾਰ ਮਸ਼ੀਨ ਹੈਂਡਲਿੰਗ ਬਹੁਤ
ਪਾਰਟੀ ਨੰਬਰ ਸਤਾਰਾਂ।
ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਠੀਕ ਹੈ? ਤੇ ਇੱਕ ਦੋ ਪਰਸੈਂਟ ਮਸ਼ੀਨ ਦੇ ਵਿੱਚ ਐਰਰ ਆ ਰਿਹਾ ਹੈ, ਠੀਕ ਹੈ? ਸੋ ਉੱਥੇ ਜਦੋਂ ਐਰਰ ਆਉਂਦਾ, ਅਸੀਂ ਕਾਊਂਟਿੰਗ ਜਿਹੜੇ ਸਾਡੇ ਏਜੰਟਸ ਨੇ ਉੱਥੇ, ਪੋਲਿੰਗ ਏਜੰਟਸ ਜਾਂ ਉਹ ਆਏ ਹੋਏ ਨੇ, ਉਹਨਾਂ ਨੂੰ ਕਿਵੇਂ ਹੈਂਡਲ ਕਰਨਾ, ਸਾਡੀ ਮਸ਼ੀਨ ਹੈਂਡਲਿੰਗ ਕਿਵੇਂ ਆ, ਕਿਹੜੀ ਕਿਹੜੀ ਚੀਜ਼ ਨੂੰ ਅਸੀਂ ਰਿਪਲੇਸ ਕਰਨਾ, ਵੀਵੀਪੈਟ ਜੇ ਖਰਾਬ ਹੁੰਦਾ ਤਾਂ ਕਿਹਨੂੰ ਰਿਪਲੇਸ ਕਰਨਾ, ਜੇ ਸੀਯੂ ਖਰਾਬ ਹੁੰਦਾ ਜਾਂ ਕਿਹਨੂੰ ਕਰਨਾ, ਜੇ ਸੀਯੂ ਹੁੰਦਾ ਕਿਹਨੂੰ ਕਰਨਾ, ਮੌਕ ਪੋਲ ਤੋਂ ਪਹਿਲਾਂ ਖਰਾਬੀ ਹੁੰਦੀ ਹੈ ਤਾਂ ਕੀ ਕਰਨਾ, ਮੌਕ ਪੋਲ ਤੋਂ ਬਾਅਦ।
ਜਦੋਂ ਆਪਣੀ VOTING close ਹੋਣੀ ਹੈ, ਆਪਾਂ ਸਰ ਪਲੀਜ਼ ਸੁਣੋ, ਵੀਵੀਪੈਟ ਦੀ ਜਿਹੜੀ ਬੈਟਰੀ ਹੈ ਉਹ ਅਲੱਗ ਤੋਂ ਜਮ੍ਹਾਂ ਹੋਏਗੀ, ਠੀਕ ਹੈ ਸਰ? ਜਿਹੜੇ ਪੀਆਰਓ ਜੇਪੀਆਰਓ ਭੁੱਲ ਜਾਂਦੇ ਨੇ ਸੀਆਰਸੀ ਕਰਨਾ, ਕਲੋਜ਼ ਰਿਜ਼ਲਟ ਆਪਣੇ ਆਪ ਉਹ ਅਲੱਗ ਸਰ, ਤੁਹਾਨੂੰ ਇੱਕ ਬਰਾਊਨ ਐਨਵੈਲਪ ਵੀ ਮਿਲੂਗਾ, ਉਹ 'ਚ ਤੁਸੀਂ ਜੇ ਐਕਸਟਰਾ ਕੋਈ ਸਮਾਨ ਪਾਉਣਾ ਉਹ 'ਚ ਪਾ ਸਕਦੇ ਹੋ।
ਉਹ ਚਾਲੀ ਮਿੰਟ ਦੀ ਵੀਡੀਓ ਪਾਈ ਆ, ਉਹ ਸਾਰੇ ਸਾਰੇ ਜ਼ਰੂਰ ਦੇਖੋ। ਡੀਈਓ ਬਰਨਾਲਾ ਨੇ ਬਣਾਈ ਹੈ, ਬਹੁਤ ਹੀ ਇਨਫੋਰਮੇਟਿਵ, ਬਹੁਤ।
ਇਹ ਰਿਜ਼ਲਟ ਤੋਂ ਅਲੱਗ ਤੋਂ ਪਲੀਜ਼।
ਉਹ ਚਾਲੀ ਮਿੰਟ ਦੀ ਵੀਡੀਓ ਕਾਫੀ ਇਨਫੋਰਮੇਟਿਵ ਆ ਤੇ ਤੁਸੀਂ ਉਹ ਜ਼ਰੂਰ ਦੇਖਿਓ। ਉਹਦੇ ਨਾਲ ਨਾ ਸਾਰੀ ਪੋਲਿੰਗ ਪਾਰਟੀ ਕਿਵੇਂ ਜਾ ਕੇ ਕੀ ਕੀ ਕਰਦੀ ਆ, ਐਂਡ ਤੱਕ ਉਹ ਸਾਰਾ ਸਮਝਾਇਆ ਹੋਇਆ ਉਹਨਾਂ ਨੇ।
ਬੇਸਿਕਲੀ ਉਹਨਾਂ ਨੇ ਇੱਕ ਸਕਿਟ ਪਲੇ ਕੀਤੀ ਆ ਬੜੀ ਵਧੀਆ ਤੇ।
ਕਾਫੀ ਇਨਫੋਰਮੇਟਿਵ ਆ, ਹਨਾ? ਤੇ ਇੱਕ ਸੈਕੰਡ is P R O handbook ਆ ਜਿਹੜੀ ਪ੍ਰੈਜ਼ਾਈਡਿੰਗ ਅਫਸਰ ਹੈਂਡਬੁੱਕ ਪੜ੍ਹ ਲਓ। ਉਹ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਪਈ ਆ। ਵੀਹ ਪੱਚੀ ਪੇਜ ਹੈਗੇ ਨੇ, ਤਾਂ ਉਹ ਵੀਹ ਪੱਚੀ ਪੇਜ ਦਾ ਪ੍ਰਿੰਟ ਆਊਟ ਆ ਰਹੇ ਨੇ, ਮਤਲਬ ਦੋ ਪਰਸੈਂਟ ਐਰਰ ਹੈਗਾ ਵਾ ਮਸ਼ੀਨ ਦਾ। ਸੋ ਉੱਥੇ ਜੇ ਉੱਥੇ ਆਪਣੇ ਸਾਰੇ ਡਾਊਟਸ ਕਲੀਅਰ ਹੋ ਜਾਣ ਤੁਹਾਡੇ ਸਾਰਿਆਂ ਦੇ, ਠੀਕ ਹੈ ਜੀ? It is just for you only. Receiving center ਦੇ ਉੱਤੇ ਅਸਿਸਟੈਂਟ ਸੈਕਟਰ ਅਫਸਰ ਤੁਹਾਡੇ ਜਿਹੜੀ ਪੋਲਿੰਗ ਪਾਰਟੀਆਂ ਨੇ ਉਹਨਾਂ ਦੇ ਨਾਲ ਰਹਿਣਗੇ, ਉਹ ਤੁਹਾਨੂੰ ਨਾਲ ਲੈ ਕੇ ਆਉਣਗੇ। ਸੋ ਜੇ ਕੋਈ ਦਿੱਕਤ ਉਸ ਟਾਈਮ ਵੀ ਆਉਂਦੀ ਹੈ ਤਾਂ ਉਹ ਤੁਹਾਡੇ ਨਾਲ ਹੋਣਗੇ, ਠੀਕ ਹੈ ਜੀ?
ਇੱਕ ਜਿਹੜੀ ਅੱਜ ਸਪੈਸ਼ਲ ਰਿਹਸਲ ਅੱਜ ਇਲੈਕਸ਼ਨ ਨੂੰ ਲੈ ਕੇ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਤੇ ਕੀ ਆਉਣ ਵਾਲੇ ਸਮੇਂ 'ਚ ਮੁਲਾਜ਼ਮ ਤੇ ਕੀ ਪ੍ਰਬੰਧ ਨੇ ਜੀ?
ਅੱਜ ਸਾਡੀ ਇੱਥੇ ਸਪੈਸ਼ਲ ਰਿਹਸਲ ਕਰਾਈ ਜਾ ਰਹੀ ਹੈ, ਜਿਹਦੇ ਵਿੱਚ ਅਸੀਂ ਸਾਰੇ ਪ੍ਰੈਜ਼ਾਈਡਿੰਗ ਆਫੀਸਰਸ ਤੇ ਸਾਡੇ ਏਪੀਓਜ਼ ਨੇ ਜਿਹੜੇ, ਉਹਨਾਂ ਨੂੰ ਅਸੀਂ ਬੁਲਾਇਆ ਹੋਇਆ। ਇਹ ਸਪੈਸ਼ਲ ਟ੍ਰੇਨਿੰਗ ਸਾਡੀ ਤਾਂ ਹੈ ਕਿ ਜਿਹੜੇ ਜਿੰਨੀ ਵੀ ਕੋਈ ਜੇ ਕੋਈ ਪ੍ਰੋਬਲਮ ਆਉਂਦੀ ਜੇ ਕੋਈ ਪ੍ਰੋਬਲਮ ਆਉਂਦੀ ਹੈ ਉਸ ਵੇਲੇ, ਪੋਲਿੰਗ ਵੇਲੇ, ਤਾਂ ਉਸ ਵੇਲੇ ਸਾਡੇ ਮੁਲਾਜ਼ਮ ਜਿਹੜੇ ਹੈਗੇ ਨੇ ਉਹ ਪੈਨਿਕ ਨਾ ਕਰਨ, ਉਹ ਆਪਣਾ ਪ੍ਰੋਪਰ ਮੁਸਤੈਦ ਹੋ ਕੇ ਆਪਣੀ ਡਿਊਟੀ ਕਰਨ। ਅਤੇ ਜੇਕਰ ਕੋਈ ਵੀ ਉਹਨਾਂ ਨੂੰ ਡਾਊਟ ਹੈ, ਅੱਜ ਅਸੀਂ ਉਹਨਾਂ ਨਾਲ ਪਰਸਨਲਾਈਜ਼ ਤਰੀਕੇ ਨਾਲ ਉਹਨਾਂ ਦੇ ਡਾਊਟ ਰਿਮੂਵ ਕਰ ਰਹੇ ਹਾਂ, ਸਾਰੇ ਫਾਰਮਸ ਬਾਰੇ ਦੱਸ ਰਹੇ ਹਾਂ ਅਤੇ ਜੋ ਜੋ ਐਮਰਜੈਂਸੀ ਸਿਚੁਏਸ਼ਨਸ ਆਉਂਦੀਆਂ ਨੇ ਉਹਨਾਂ ਬਾਰੇ ਦੱਸ ਰਹੇ ਹਾਂ। ਇਹ ਇੱਕ ਸਪੈਸ਼ਲ ਟ੍ਰੇਨਿੰਗ ਸਿਰਫ ਇਸ ਲਈ ਲਵਾਈ ਆ, ਉਹਨਾਂ ਦੇ ਆਪਣੇ ਕਰਕੇ ਲਵਾਈ ਆ, ਸੋ that ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਪੋਲਿੰਗ ਵੇਲੇ।
ਜੀ, ਕਿੰਨੇ ਮੁਲਾਜ਼ਮ ਜਿਹੜੇ ਟ੍ਰੇਨਿੰਗ ਦੇ ਰਹੇ ਨੇ ਅੱਜ ਸੈਕਟਰ ਅਫਸਰ?
ਅੱਜ ਸਾਡੇ ਪੰਦਰਾਂ ਸੈਕਟਰ ਆਫੀਸਰਸ ਅਤੇ ਦੋ ਸਾਡੇ ਮਾਸਟਰ ਲੈਵਲ ਟ੍ਰੇਨਰਸ ਜਿਹੜੇ ਹੈਗੇ ਨੇ, ਅਸੈਂਬਲੀ ਟ੍ਰੇਨਰਸ, ਉਹ ਟ੍ਰੇਨਿੰਗ ਦੇ ਰਹੇ ਨੇ ਅਤੇ ਅਬਾਊਟ ਸਾਡੇ ਅੱਜ ਗਿਆਰਾਂ ਸੌ ਬੰਦਾ ਇੱਥੇ ਟ੍ਰੇਨਿੰਗ ਲੈਣ ਆਇਆ ਹੋਇਆ।
ਜੀ ਜੀ ਆਉਣ ਵਾਲੀ ਇਲੈਕਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ ਤੁਹਾਡੇ ਪੋਲਿੰਗ ਬੂਥਾਂ ਦੇ ਉੱਤੇ ਤੇ ਬੀ ਐਲ ਓ ਬਾਰੇ ਦੱਸ ਦਿਓ ਨਾਲ ਜੀ।
ਸਾਡੇ ਇਸ ਵਾਰ ਜਿਹੜਾ ਜੇ ਉਹ ਸਾਡਾ ਨਾਅਰਾ ਹੈ ਕਿ ਇਸ ਵਾਰ ਸੱਤਰ ਪਾਰ, ਉਹ ਇਹ ਆ ਕਿ ਇਸ ਵਾਰ ਜਿਹੜੀ ਸਾਡੀ VOTING percentage ਆ, ਅਸੀਂ ਸੱਤਰ ਪਰਸੈਂਟ ਤੋਂ ਵੱਧ ਲੈ ਕੇ ਜਾਈਏ। ਅਤੇ ਇਸ ਲਈ ਜਿਹੜਾ ਪੰਜਾਬ ਇਲੈਕਸ਼ਨ ਕਮਿਸ਼ਨ ਦੇ ਸਾਡੇ ਸੀ ਈ ਓ ਸਾਹਿਬ ਨੇ, ਆਪਣੇ ਆਨਰੇਬਲ ਸੀ ਈ ਓ ਸਾਹਿਬ, ਉਹਨਾਂ ਨੇ ਇੱਕ ਐਲਾਨ ਕੀਤਾ ਹੈ ਅੱਜ ਸਵੇਰੇ ਹੀ ਕਿ ਜੇਕਰ ਪਝੱਤਰ ਪਰਸੈਂਟ ਤੋਂ ਵੱਧ VOTING percentage ਹੁੰਦੀ ਹੈ ਕਿਸੇ ਵੀ ਬੂਥ ਦੇ ਉੱਤੇ, ਤਾਂ ਬੀ ਐਲ ਓ ਨੂੰ ਪੰਜ ਹਜ਼ਾਰ ਰੁਪਈਆ ਉਹਨੂੰ ਇੱਕ ਆਨਰੇਰੀਅਮ ਦਿੱਤਾ ਜਾਵੇਗਾ। ਐਂਡ ਜੇਕਰ ਦੋ ਪਿਛਲੇ ਇਲੈਕਸ਼ਨਾਂ ਨਾਲੋਂ ਦਸ ਪ੍ਰਤੀਸ਼ਤ ਜਾਂ ਉਸ ਤੋਂ ਵੱਧ ਕੇ VOTING ਹੁੰਦੀ ਹੈ, ਇਨਹਾਂਸਮੈਂਟ ਹੁੰਦੀ ਹੈ, ਤਾਂ ਉਸ ਬੀ ਐਲ ਓ ਨੂੰ ਵੀ ਪੰਜਾਹ ਸੌਰੀ ਪੰਜ ਹਜ਼ਾਰ ਰੁਪਈਆ ਜਿਹੜਾ ਹੈ ਉਹ ਦਿੱਤਾ ਜਾਵੇਗਾ।
ਸਨਮਾਨਿਤ ਕਰਨ ਦਾ ਵੀ ਹੈਗਾ ਨਾਲ ਬੀ ਐਲ ਓ।
ਹਾਂ, ਦੇਖੋ, ਆਨਰੇਰੀਅਮ ਤਾਂ ਜਿਹੜਾ ਮਿਲਣਾ ਹੈ ਹੀ ਹੈ ਅਤੇ ਇਹ ਇੱਕ ਤਰ੍ਹਾਂ ਇੱਕ ਬੋਨਸ ਉਹਦੇ ਉੱਤੇ ਹੈਗਾ।
ਕਿੰਨੇ ਪੋਲਿੰਗ ਬੂਥ ਦੇ ਪ੍ਰਬੰਧ ਨੇ ਤੁਸੀਂ ਟੋਟਲ ਲਾਏ ਨੇ ਹਰ ਕਿਸ ਤਰ੍ਹਾਂ ਦੇ ਉੱਤੇ?
ਸਾਡੇ ਟੋਟਲ ਇੱਕ ਸੌ ਸਤਾਰਾਂ ਲੋਕੇਸ਼ਨਾਂ ਨੇ ਜੀ ਅਤੇ ਦੋ ਸੌ ਪੰਜ ਸਾਡੇ ਪੋਲਿੰਗ ਸਟੇਸ਼ਨਸ ਨੇ ਅਤੇ ਸਾਰੇ ਕਿਤੇ ਅਸੀਂ ਚਾਰ ਚਾਰ ਜਿਹੜੇ ਵੋਲੰਟੀਅਰ ਨੇ ਉਹ ਤੈਨਾਤ ਕਰ ਰਹੇ ਹਾਂ, ਮਨਰੇਗਾ ਵਰਕਰ ਤੈਨਾਤ ਕਰ ਰਹੇ ਹਾਂ ਚਾਰ ਚਾਰ, ਚੌਂਕੀਦਾਰ, ਨੰਬਰਦਾਰ, ਆਸ਼ਾ ਵਰਕਰ ਤੇ ਆਂਗਣਵਾੜੀ ਵਰਕਰ, ਇਹ ਤੋਂ ਬਿਨਾਂ ਪੁਲਿਸ, ਇਹ ਤੋਂ ਬਿਨਾਂ ਪੋਲਿੰਗ ਪਾਰਟੀ, ਇਹ ਸਾਰੇ ਬੰਦੇ ਇੱਕ ਪੋਲਿੰਗ ਸਟੇਸ਼ਨ ਤੇ ਹੋਣਗੇ। ਇਹਨਾਂ ਦਾ ਸਾਰਾ ਕੰਮ ਇੱਕ ਤਾਂ ਦੇਖੋ ਹੀਟ ਵੇਵ ਮੈਨੇਜਮੈਂਟ, ਜਿਹੜੀ ਇੰਨੀ ਗਰਮੀ ਆ ਉਹਦੇ ਲਈ ਲੋਕਾਂ ਨੂੰ ਛਬੀਲ ਪ- ਪਿਲਾਉਣੀ, ਉਹਨਾਂ ਨੂੰ ਬਿਠਾਉਣਾ, ਜੇਕਰ ਕੋਈ ਵਿਕਲਾਂਗ ਵਿਅਕਤੀ ਆਉਂਦਾ ਉਹਨੂੰ ਵੀਲ ਚੇਅਰ 'ਤੇ ਬਿਠਾ ਕੇ ਲੈ ਕੇ ਜਾਣਾ, ਜਾਂ ਜਿਹੜੇ ਮੋ ਸਾਡੇ ਮਾਡਲ ਪੋਲਿੰਗ ਬੂਥ ਨੇ ਉੱਥੇ ਅਸੀਂ ਸਪੈਸ਼ਲ ਪ੍ਰਬੰਧ ਕਰ ਰਹੇ ਹਾਂ। ਸੋ ਜਿਹੜੇ ਕਿ VOTING percentage ਨੂੰ ਵਧਾਉਣ ਲਈ ਅਤੇ ਲੋਕਾਂ ਦੀ ਸੌਖ ਲਈ ਜਿੰਨੇ ਪ੍ਰਬੰਧ ਹੋ ਸਕਦੇ ਨੇ ਉਹ ਅਸੀਂ ਅੱਜ ਕਰ ਰਹੇ ਹਾਂ।
ਅਤੇ ਸੈਂਸਟਿਵ ਬੂਥ ਵਗੈਰਾ ਕੋਈ ਹੈਗੇ ਨੇ ਇਹਦੇ ਇਲਾਕੇ ਹਲਕੇ ਇਸ ਤਰ੍ਹਾਂ ਦੇ?
ਸਾਡੇ ਟੋਟਲ ਉੱਨੀ ਬੂਥ ਨੇ ਜਿਹੜੇ ਕਿ ਵਲਨਰੇਬਲ ਤੇ ਕ੍ਰਿਟੀਕਲ ਦੇ ਵਿੱਚ ਆਉਂਦੇ ਨੇ ਜੀ, ਤੇ ਉਹਦੇ ਲਈ ਅਸੀਂ ਸਪੈਸ਼ਲ ਮੈਜਰਸ ਲੈ ਰਹੇ ਹਾਂ। ਫੋਰ ਐਗਜ਼ਾਮਪਲ, ਕਈ ਵਾਰ ਪੁਰਾਣੀ ਇਲੈਕਸ਼ਨਾਂ ਦੇ ਵਿੱਚ, ਚਾਹੇ ਉਹ ਐਮ ਸੀ ਇਲੈਕਸ਼ਨ ਦੇ ਵਿੱਚ ਕੋਈ ਉੱਥੇ ਲੜਾਈ ਝਗੜਾ ਹੋਇਆ ਜਾਂ ਕੋਈ ਐਫ ਆਈ ਆਰ ਦਰਜ ਆ, ਸੋ ਇੱਦਾਂ ਦੀਆਂ ਜਿੱਥੇ ਸਾਨੂੰ ਮੁਸ਼ਕਲਾਂ ਲੱਗਦੀਆਂ ਨੇ ਕਿ ਜਿੱਥੇ ਕਿ ਇੱਦਾਂ ਦੀ ਚੀਜ਼ ਕੋਈ ਵਾਰਦਾਤ ਹੋ ਸਕਦੀ ਹੈ, ਉਹਨੂੰ ਅਸੀਂ ਵਲਨਰੇਬਲ ਤੇ ਕ੍ਰਿਟੀਕਲ ਬੂਥਾਂ ਦੇ ਵਿੱਚ ਪਾਇਆ ਤੇ ਸਾਡੀ ਸਪੈਸ਼ਲ ਫੋਰਸ ਤੇ ਸਾਡੀ ਜਿਹੜੀ ਸਪੈਸ਼ਲ ਐਫਰਟਸ ਨੇ ਉਹ ਬੂਥਾਂ 'ਤੇ ਲੱਗ ਰਹੇ ਨੇ।
ਅਤੇ ਗਰੀਨ ਬੂਥ ਜਿਹੜੇ ਪੋਲਿੰਗ ਬਣਾਏ ਨੇ ਆਪਣਾ ਗਰੀਨ ਵਗੈਰਾ ਕਿੰਨੇ ਨੇ ਮਾਡਲ ਬੂਥ ਜੀ?
ਹਾਂਜੀ, ਸਾਡਾ ਇੱਕ ਦੇਖੋ ਇੱਕ ਸਪੈਸ਼ਲ ਬੂਥ ਜਿਹੜਾ ਗ੍ਰੀਨ ਬੂਥ ਬਣ ਰਿਹਾ ਉਹ ਫੋਰੈਸਟ ਡਿਪਾਰਟਮੈਂਟ ਨੇ ਅਡੋਪਟ ਕੀਤਾ, ਤੇ ਇੱਕ ਸਾਡਾ ਵੂਮਨ ਬੂਥ ਹੈ, ਇੱਕ ਸਾਡਾ ਜਿਹੜਾ ਪੀ ਡਬਲਿਊ ਡੀ ਬੂਥ ਹੈ, ਤੇ ਇਹ ਸਾਡੇ ਜਿਹੜੇ ਬੂਥ ਹੈਗੇ ਨੇ ਸਾਡੇ ਸਪੈਸ਼ਲ ਬੂਥ ਨੇ ਜੀ।
ਇਹਦੀ ਚੋਣ ਹੋਈ ਹੈ ਬੂਥਾਂ ਦੀ ਕਿੱਥੇ ਕਿੱਥੇ ਮੰਨ ਲੈਣੀ ਜੀ?
ਬਿਲਕੁਲ ਜੀ ਬਿਲਕੁਲ, ਇਹ ਪ੍ਰੋਪਰ ਬਕਾਇਦਾ ਸਾਰੇ ਨੌ ਜਿਹੜੇ ਬੂਥ ਹੈਗੇ ਨੇ ਇਹਨਾਂ ਦੀ ਚੋਣ ਆਲਰੇਡੀ ਹੋਈ ਹੋਈ ਹੈ। ਇੱਕ ਤਾਂ ਸਾਡਾ ਇੱਥੇ ਨਿਆਲ ਕਾਲਜ ਦੇ ਵਿੱਚ ਹੀ ਹੈ ਜਿੱਥੇ ਅਸੀਂ ਬੈਠੇ ਹਾਂ ਅੱਜ, ਤੇ ਬਾਕੀ ਅਲੱਗ-ਅਲੱਗ ਵੱਖ ਬੂਥ ਵੱਖ-ਵੱਖ ਜਗ੍ਹਾ ਦੇ ਉੱਤੇ ਹੈਗੇ ਨੇ।
ਬੱਚਿਆਂ ਵਾਸਤੇ ਜਾਂ ਲੇਡੀਜ਼ ਵਾਸਤੇ ਕੋਈ ਪ੍ਰਬੰਧ ਇਸ ਤਰ੍ਹਾਂ ਦੇ?
ਦੇਖੋ ਜੀ, ਜਿਹੜੀਆਂ ਲੇਡੀਜ਼ ਨੇ ਫੋਰ ਐਗਜ਼ਾਮਪਲ ਜੇ ਉਹਨਾਂ ਦੇ ਨਾਲ ਛੋਟੇ ਬੱਚੇ ਆਉਂਦੇ ਨੇ ਤਾਂ ਉਹਨਾਂ ਲਈ ਅਸੀਂ ਆਂਗਣਵਾੜੀ ਵਰਕਰ ਉੱਥੇ ਰੱਖੇ ਹੋਏ ਨੇ। ਜੇਕਰ ਕਿਸੇ ਨੂੰ ਗਰਮੀ ਦੇ ਕਾਰਨ ਕੋਈ ਸਿਰ ਦਰਦ ਹੁੰਦਾ, ਨੋਜ਼ੀਆ ਫੀਲ ਹੁੰਦਾ, ਉਹਨਾਂ ਲਈ ਅਸੀਂ ਉੱਥੇ ਆਸ਼ਾ ਵਰਕਰ ਦਾ ਪ੍ਰਬੰਧ ਕੀਤਾ ਹੋਇਆ। ਜੇਕਰ ਕੋਈ ਵਿਕਲਾਂਗ ਵਿਅਕਤੀ ਆਉਂਦਾ ਉਹਨਾਂ ਲਈ ਬੈਠਣ ਦਾ ਪ੍ਰਬੰਧ, ਵੀਲ ਚੇਅਰਸ ਦਾ ਪ੍ਰਬੰਧ ਸਾਰਾ ਕੀਤਾ ਹੋਇਆ। ਸੋ ਹਰ ਵਰਗ ਦੇ ਲਈ ਜੋ ਵੀ ਆਏਗਾ ਉੱਥੇ ਸਭ ਲਈ ਅਸੀਂ ਵੱਖਰੇ ਵੱਖਰੇ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਨੇ।
ਅਪੀਲ ਵੋਟਾਂ ਨੂੰ ਵੋਟਰਾਂ ਨੂੰ ਤੁਹਾਡੀ?
ਮੇਰੀ ਵੋਟਰਸ ਨੂੰ ਇਹੀ ਅਪੀਲ ਹੈ ਕਿ ਵੱਧ ਚੜ੍ਹ ਕੇ ਇਸ ਜਿਹੜਾ ਚੁਣਾਵ ਦਾ ਪਰਵ ਹੈ ਉਹਦੇ ਵਿੱਚ ਹਿੱਸਾ ਲਿੱਤਾ ਜਾਵੇ ਤੇ ਆਪਣੇ ਘਰ ਨਾ ਬੈਠੀਏ, ਛੁੱਟੀ ਨਾ ਮਨਾਈਏ, ਕਿਰਪਾ ਕਰਕੇ ਆਈਏ ਤੇ ਵੋਟ ਕਰੀਏ। ਸਾਡੇ ਵੱਲੋਂ ਇੱਕ ਸਪੈਸ਼ਲ ਇੱਕ VOTING portal ਜਿਹੜਾ ਹੈ ਆਪਣੇ ਡੀ ਸੀ ਸਰ ਪਟਿਆਲਾ ਵੱਲੋਂ ਇਸ਼ੂ ਕੀਤਾ ਗਿਆ, ਉਹ ਪੋਰਟਲ ਦੇ ਉੱਤੇ ਤੁਹਾਨੂੰ ਨਾਲ ਦੀ ਨਾਲ ਜਾਣਕਾਰੀ ਮਿਲਦੀ ਰਹੇਗੀ ਕਿ ਉਸ ਵਕਤ ਲਾਈਨ ਦੇ ਵਿੱਚ ਕਿੰਨੇ ਬੰਦੇ ਖੜ੍ਹੇ ਨੇ। ਜਦ ਵੀ ਤੁਹਾਨੂੰ ਕੰਫਰਟੇਬਲ ਹੁੰਦਾ ਕਿ ਹੁਣ ਲਾਈਨ ਦੇ ਵਿੱਚ ਘੱਟ ਬੰਦੇ ਨੇ, ਤੁਸੀਂ ਉਹ ਪੋਰਟਲ ਖੋਲ੍ਹ ਕੇ ਦੇਖ ਸਕਦੇ ਹੋ, ਉਹ ਵੈਬਸਾਈਟ ਖੋਲ੍ਹ ਕੇ ਦੇਖ ਸਕਦੇ ਹੋ ਕਿ ਇਸ ਵਕਤ ਲਾਈਨ ਦੇ ਵਿੱਚ ਘੱਟ ਬੰਦੇ ਖੜ੍ਹੇ ਨੇ ਤੇ ਮੈਂ ਜਾ ਕੇ ਵੋਟ ਪਾ ਆਵਾਂ।
Thank you.
Thank you.